ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ, ਕਿਉਂਕਿ ਮੈਂ ਜਦੋਂ ਵੀ ਅਕਸਰ ਪਿੰਡਾਂ 'ਚ ਆਉਂਦਾ ਸੀ, ਹਰ ਪਿੰਡ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀ ਤੇ ਔਰ ਇਹਨਾਂ ਦੀ ਡਿਮਾਂਡ ਹੁੰਦੀ ਸੀ ਵੀ ਸਾਡੇ ਪਿੰਡ ਦੀ ਸੜਕ ਜਿਹੜੀ ਆ ਉਹ ਵਧੀਆ ਬਣ ਜਾਵੇ। ਅੱਜ ਉਹ ਦਿਨ ਆ ਗਿਆ ਤੇ ਮੈਂ ਪਿੰਡ ਵਾਸੀਆਂ ਨੂੰ ਵਧਾਈ ਦੇਣ ਆਇਆ ਵੀ ਤਗੜੇ ਹੋਵੋ, ਤੁਹਾਡੀ ਸੜਕ ਬਣ ਲੱਗੀ।
ਕਿੰਨੀ ਲਾਗਤ ਨੂੰ ਸਰ ਹੋਇਆ?
ਵੱਡੇ ਭਾਜੀ, ਇਹ ਸੜਕ ਜਿਹੜੀ ਆ ਇਹ ਤਕਰੀਬਨ ਇਹ ਜਿਹੜੇ 5-6 ਪਿੰਡ ਕਵਰ ਕਰੂਗੀ ਜੀ, ਕਾਦੀਆਂ ਤੋਂ ਲੈ ਕੇ ਸਾਰੇ ਇਕੱਲੇ ਇਕੱਲੇ ਪਿੰਡ ਨੂੰ ਕਵਰ ਕਰਦੀ ਜਾਊਗੀ, ਕਿਉਂਕਿ ਇਹ ਸੜਕ ਉਧਰੋਂ ਹੀ ਆਪਾਂ ਮੂਵਮੈਂਟ ਲੈ ਕੇ ਗਏ ਆ ਵੀ ਜਿੱਧਰ ਜਿੱਧਰ ਸਾਨੂੰ ਡਿਮਾਂਡ ਸੀ ਇਹ ਸੜਕ ਦੀ। ਠੀਕ ਹੈ।
ਲਾਗਤ ਕਿੰਨੀ ਨਾ ਹੋਇਆ?
8 ਕਰੋੜ ਦੇ ਕਰੀਬ ਇਹਦੀ ਲਾਗਤ ਹੈ ਜੀ।
ਉਹ ਸਰ, ਪਿੰਡਾਂ ਵਿੱਚ ਕਈ ਚੀਜ਼ਾਂ ਦੇ ਛੱਪੜ ਹੈਗੇ ਨੇ, ਵਿਕਾਸ ਨਹੀਂ ਹੋਇਆ, ਉਹ ਕਿੰਨੇ ਚਿਰ ਚ ਹੋ ਜਾਏਗਾ?
ਬਸ ਭਾਜੀ, ਆਹ ਵੇਖੋ ਤਿਆਰੀ ਆ, ਆਹ ਬਾਕੀ ਪਿੰਡਾਂ ਦੇ ਵਿੱਚ ਵੇਖੋ, ਸਕੂਲਾਂ ਦੇ ਵਿੱਚ ਵੇਖੋ, ਦਿਨੋਂ ਦਿਨ ਜਿਹੜਾ ਕੰਮ ਚੱਲ ਰਿਹਾ ਜੀ। ਠੀਕ ਹੈ।
ਸਰ, ਇੱਕ
ਦੇਖ, ਬੜੀ ਹੈਰਾਨੀ ਦੀ ਗੱਲ ਇਹ ਆ ਵੀ ਉਹਦੇ ਵਿੱਚ ਨਵੇਂ ਵਿਆਹੇ ਜੋੜੇ, ਬੱਚੇ, ਬਜ਼ੁਰਗ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਫਿਰਨ ਗਏ ਨੇ ਔਰ ਉਸ ਪਹਿਲਗਾਮ ਦੀ ਜਿਹੜੀ ਧਰਤੀ ਆ ਉੱਥੇ ਦਰਿੰਦਿਆਂ ਨੇ, ਮੈਂ ਕਹਿ ਸਕਦਾ ਵੀ ਇਹ ਦਰਿੰਦਗੀ ਕੀਤੀ ਹੈ ਜਿਹੜੀ, ਪਰ ਇਹਦੇ ਵਾਸਤੇ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ। ਇਹਦੇ ਵਿੱਚ ਸਾਰਾ ਸੋਖ ਹੈ, ਠੀਕ ਹੈ ਜੀ, ਸਾਰਾ ਦੇਸ਼ ਸੋਖ ਦੇ ਵਿੱਚ ਹੈ।
ਉਹ ਭਾਰਤ ਸਰਕਾਰ ਨੇ ਜਿਹੜਾ ਬਾਰਡਰ ਬੰਦ ਕਰ ਦਿੱਤਾ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹਦੇ ਵਿੱਚ ਤੇ ਜੋ ਭਾਰਤ ਸਰਕਾਰ ਦੀ ਸੋਚ ਹੈ, ਪਰ ਅਸੀਂ ਤੇ ਸ਼ੁਰੂ ਤੋਂ ਕਹਿੰਦੇ ਆਏ ਵੀ ਬਾਰਡਰ ਦੀ ਸੁਰੱਖਿਆ ਵਧਾਉਣੀ ਚਾਹੀਦੀ ਹੈ। ਪੰਜਾਬ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਪਠਾਨਕੋਟ, ਸਾਰਾ ਏਰੀਆ ਜਿਹੜਾ ਇਹ ਬਾਰਡਰ ਦੇ ਨਾਲ ਆ, ਠੀਕ ਹੈ। ਇਹਨੂੰ ਬਾਰਡਰ ਏਰੀਆ ਨੂੰ ਵਧੀਆ ਇਹਦੇ ਮੈਂ ਕਹਿ ਸਕਦਾ ਵੀ ਇਹਨੂੰ ਮੈਨੇਜ ਕਰਨਾ ਚਾਹੀਦਾ ਵਾ, ਇਹਦੀ ਸੁਰੱਖਿਆ ਪ੍ਰਤੀ ਕੋਈ ਲਾਪਰਵਾਹੀ ਨਹੀਂ ਵਰਤਣੀ ਚਾਹੀਦੀ।
ਹਾਂਜੀ, ਮੈਂ ਡਾਕਟਰ ਜਗਦੀਸ਼ ਸਿੰਘ, ਬਲਾਕ ਇੰਚਾਰਜ ਹਲਕਾ batala, ਸਰਪੰਚ ਪਿੰਡ ਰਜਾਦਾ। ਸਾਡੇ ਐਮਐਲਏ ਸਾਹਿਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਅੱਜ ਆਏ ਸੀ, ਸਾਡੇ ਸੜਕ ਦਾ ਕਾਦੀਆਂ ਤੋਂ ਤਤਲੇ ਘਵਾੜ, ਡੇਰੀਵਾਲ ਔਰ ਜਫਰਵਾਲ ਖੁੰਡਾ ਤੱਕ ਉਦਘਾਟਨ ਕਰਕੇ ਗਏ ਆ। ਚਲੋ, ਸਾਡੀ ਬੜੇ ਚਿਰਾਂ ਦੀ ਡਿਮਾਂਡ ਸੀ, ਸਾਡੇ ਘੱਟੋ ਘੱਟ 35 ਸਾਲ ਹੋ ਗਏ ਆ ਸਾਡੇ ਡਿਮਾਂਡ ਦੀ ਵੀ ਸੜਕ ਸਾਡੀ ਜੀ, ਕਦੇ ਕੋਈ ਐਕਸੀਡੈਂਟ ਹੋ ਜਾਂਦਾ, ਕਦੇ ਟਰਾਲੀ ਉਲਟੀ ਹੁੰਦੀ ਆ, ਕਿਉਂਕਿ ਸੜਕ ਜਿਹੜੀ ਉੱਚੀ ਹੋਈ ਆ, ਉਹ 18 ਫੁੱਟ ਕਰਕੇ ਗਏ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ, ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਪੁਰਾਣੀ ਤਗੜੀ ਡਿਮਾਂਡ ਜਿਹੜੀ ਸਾਡੀ ਪੂਰੀ ਕੀਤੀ ਆ। ਅਸੀਂ ਸਾਰਾ ਨਗਰ ਇਲਾਕਾ ਨਿਵਾਸੀ ਉਹਨਾਂ ਦਾ ਤਹਿ ਦਿਲ ਤੋਂ ਐਮਐਲਏ ਸਾਹਿਬ ਦਾ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਧੰਨਵਾਦ ਕਰਦੇ ਹਾਂ।
ਗਰਾਊਂਡ ਵੱਲੋਂ ਕੀ ਕਹਿਣਾ ਕਿਹਾ ਗਿਆ?
ਸਾਡੇ ਗਰਾਊਂਡ ਹੀ ਜੀ ਬੜੇ ਚਿਰਾਂ ਦੀ ਰੁਕੀ ਹੋਈ ਆ, ਕਿਉਂਕਿ ਸਾਡੇ ਬੱਚਿਆਂ ਨੂੰ ਖੇਡਣ ਵਾਸਤੇ ਸਾਡਾ ਸੰਗਤ ਦਾ ਮੇਲਾ ਲੰਘਦਾ ਇੱਥੋਂ ਤੇ ਸਾਡੇ ਟੂਰਨਾਮੈਂਟ ਕਬੱਡੀ ਹੁੰਦੀ ਆ ਔਰ ਤਰ੍ਹਾਂ ਵਧੀਆ ਵਧੀਆ ਟੀਮਾਂ ਜੋ ਸਾਡੇ ਤੇ ਖੇਡ ਕੇ ਜਾਂਦੀਆਂ। ਸੋ ਕਹਿੰਦੇ ਕੋਈ 2-4 ਮਹੀਨੇ ਦੇ ਅੰਦਰ ਅੰਦਰ ਹੀ ਸਾਡਾ ਵਧੀਆ ਤਰੀਕੇ ਦੇ ਨਾਲ ਗਰਾਊਂਡ ਔਰ ਸਟੇਡੀਅਮ ਬਣਾਇਆ ਜਾਏਗਾ। ਮੌਕੇ ਤੇ ਸਾਡੇ ਬੀਡੀਓ ਸਾਹਿਬ ਨੂੰ ਬੁਲਾ ਕੇ ਉਹਨਾਂ ਨੇ ਤੁਰੰਤ ਕਾਰਵਾਈ ਕਰਨ ਵਾਸਤੇ ਹਦਾਇਤਾਂ ਦਿੱਤੀਆਂ ਵਾ। ਸੋ ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ, ਆਉਣ ਵਾਲਾ ਟਾਈਮ ਵਾਸਤੇ ਵਧੀਆ ਹੋਏਗਾ। ਧੰਨਵਾਦ ਕਰਦੇ ਹਾਂ, ਧੰਨਵਾਦ ਸਾਡੇ ਤੁਹਾਡਾ ਕਰਦੇ ਹਾਂ ਜੋ ਸਾਡੇ ਪਿੰਡ ਨਗਰ ਵਾਸੀ ਭਾਟੀਆ ਸਾਹਿਬ ਪਹੁੰਚੇ ਨੇ। ਸ਼ੁਕਰਗੁਜ਼ਾਰ ਅਸੀਂ, ਬਹੁਤ ਬਹੁਤ ਧੰਨਵਾਦ ਆ। ਸਾਡੀ ਸੰਗਤ ਸਾਰੀ ਦਾ, ਸਮੂਹ ਇਲਾਕਾ ਨਿਵਾਸੀ ਔਰ ਰਜਾਦੇ ਵਾਲੀ ਸੰਗਤ ਦਾ ਧੰਨਵਾਦ।